ਤੁਸੀਂ ਦੇਖ ਰਹੇ ਹੋ PUNJABI Whiteboard channel.
ਪੇਸ਼ ਹੈ ਰਸਪਿੰਦਰ ਰਸ਼ਿਮ ਦੀ ਲਿਖੀ ਕਹਾਣੀ ਦੁੱਧ ਦੀਆਂ ਨਹਿਰਾਂ ਦਾ ਸਾਰ ਅਤੇ ਪ੍ਰਸ਼ਨ ਉੱਤਰ।
ਸਤਿ ਸ੍ਰੀ ਅਕਾਲ ਜੀ, PUNJABI Whiteboard channel ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਲੇਖਿਕਾ ਰਸਪਿੰਦਰ ਰਸ਼ਿਮ ਦੀ ਲਿਖੀ ਕਹਾਣੀ ਹੈ ਜੀ ਦੁੱਧ ਦੀਆਂ ਨਹਿਰਾਂ। ਇਸ ਕਹਾਣੀ ਦਾ ਸਾਰ ਵੀਡੀਓ ਦੇ ਵਿੱਚ ਦੇਖੋਗੇ ਤੇ ਇਸ ਤੋਂ ਇਲਾਵਾ ਵਿਸ਼ਾ ਵਸਤੂ ਸੰਬੰਧੀ, ਪਾਤਰ ਚਿੱਤਰਣ ਸੰਬੰਧੀ ਤੇ ਹੋਰ ਪ੍ਰਸ਼ਨ ਉੱਤਰ ਵੀ ਵੀਡੀਓ ਦੇ ਵਿੱਚ ਹੋਣਗੇ। ਸਭ ਤੋਂ ਪਹਿਲਾਂ ਕਹਾਣੀ ਦੁੱਧ ਦੀਆਂ ਨਹਿਰਾਂ, ਇਸ ਦਾ ਸਾਰ ਦੇਖਦੇ ਹਾਂ। ਕਹਾਣੀ ਦਾ ਮੁੱਖ ਪਾਤਰ ਗਰੀਬ ਮਾਪਿਆਂ ਦਾ ਪੁੱਤਰ ਸੀ। ਉਹ ਪਤਲੀ ਜਿਹੀ ਦਾਲ ਨਾਲ ਰੋਟੀ ਖਾ ਕੇ ਸਕੂਲ ਦਾ ਕੰਮ ਕਰਨ ਬੈਠ ਗਿਆ। ਉਸ ਦੀ ਮਾਂ ਉਸ ਨਾਲ ਗੁੱਸੇ ਹੋਈ ਕਿ ਉਹ ਸਾਰਾ ਦਿਨ ਤਾਂ ਖੇਡਦਾ ਰਿਹਾ ਹੈ, ਪਰ ਰਾਤੀ ਬਿਜਲੀ ਫੂਕਣ ਲਈ ਸਕੂਲ ਦਾ ਕੰਮ ਕਰਨ ਬਹਿ ਗਿਆ ਹੈ। ਮਾਂ ਨੂੰ ਜਿੱਥੇ ਬਿਜਲੀ ਦੇ ਖਰਚ ਦਾ ਵਾਧਾ ਚੁੱਭਦਾ ਸੀ, ਉੱਥੇ ਉਸ ਨੂੰ ਚਾਨਣ ਵਿੱਚ ਨੀਂਦ ਵੀ ਨਹੀਂ ਸੀ ਆਉਂਦੀ। ਸਾਹਮਣੇ ਮੰਜੀਆਂ ਉੱਤੇ ਛੋਟੇ ਭੈਣਾਂ ਤੇ ਭਰਾ ਤੇ ਬਾਪੂ ਸੁੱਤੇ ਪਏ ਸਨ। ਮਾਂ ਉਸਲ ਵੱਟੇ ਭੰਨ ਰਹੀ ਸੀ। ਅੱਧ ਪਚੱਧਾ ਜਿਹਾ ਕੰਮ ਮੁਕਾ ਕੇ ਉਹ ਮੁੰਡਾ ਉੱਠ ਖੜ੍ਹਾ ਹੋਇਆ। ਉਸ ਨੇ ਸੋਚਿਆ ਕਿ ਉਹ ਰਹਿੰਦਾ ਕੰਮ ਅਗਲੇ ਦਿਨ ਸਕੂਲੇ ਜਾ ਕੇ ਕਰ ਲਵੇਗਾ। ਫੇਰ ਉਹ ਮੰਜੀ 'ਤੇ ਲੇਟ ਗਿਆ। ਮੰਜੀ 'ਤੇ ਲੇਟਿਆਂ ਮੁੱਖ ਪਾਤਰ ਦਾ ਧਿਆਨ ਸਾਹਮਣੇ ਟੰਗੇ ਛਿੱਕੇ ਵਿੱਚ ਪਏ ਦੁੱਧ ਦੇ ਛੰਨੇ ਵੱਲ ਚਲਾ ਗਿਆ। ਮਾਂ ਹਰ ਰੋਜ਼ ਸਵੇਰ ਦੀ ਚਾਹ ਲਈ ਦੁੱਧ ਨੂੰ ਬਿੱਲੀ ਤੋਂ ਬਚਾਉਣ ਲਈ ਉੱਥੇ ਟੰਗ ਦਿੰਦੀ ਸੀ। ਉਹ ਸਕੂਲ ਦੇ ਕੁਝ ਕੰਮ ਬਾਰੇ, ਕੁਝ ਛਿੱਕੇ ਉੱਤੇ ਟੰਗੇ ਦੁੱਧ ਬਾਰੇ ਸੋਚਦਾ ਸੋਚਦਾ ਸੌਂ ਗਿਆ। ਸਕੂਲ ਵਿੱਚ ਮਾਸਟਰ ਜੀ ਨੇ ਦੁੱਧ ਨੂੰ ਸਭ ਤੋਂ ਵਧੀਆ ਪੌਸ਼ਟਿਕ ਖੁਰਾਕ ਦੱਸਿਆ ਸੀ। ਉਹਨਾਂ ਦੁੱਧ ਨੂੰ ਬੱਚਿਆਂ ਦੇ ਵਧਣ ਫੁੱਲਣ ਤੇ ਦਿਮਾਗੀ ਕੰਮ ਕਰਨ ਵਾਲਿਆਂ ਲਈ ਬਹੁਤ ਜ਼ਰੂਰੀ ਦੱਸਿਆ ਸੀ। ਮਾਸਟਰ ਜੀ ਨੇ ਇਹ ਵੀ ਦੱਸਿਆ ਸੀ ਕਿ ਸਾਡੇ ਦੇਸ਼ ਵਿੱਚ ਔਸਤਨ ਇੱਕ ਜੀਅ ਦੇ ਹਿੱਸੇ ਇੱਕ ਚਮਚਾ ਦੁੱਧ ਹੀ ਆਉਂਦਾ ਹੈ। ਇਸ ਸਮੇਂ ਇੱਕ ਕੁੜੀ ਨੇ ਮਾਸਟਰ ਜੀ ਨੂੰ ਪੁੱਛਿਆ ਕਿ ਜਿਨ੍ਹਾਂ ਦੇ ਹਿੱਸੇ ਇੱਕ ਚਮਚਾ ਦੁੱਧ ਨਹੀਂ ਆਉਂਦਾ, ਉਹਨਾਂ ਦੇ ਹਿੱਸੇ ਦਾ ਦੁੱਧ ਕੌਣ ਪੀ ਜਾਂਦਾ ਹੈ? ਉਸ ਸਮੇਂ ਮੁੱਖ ਪਾਤਰ ਦਾ ਦਿਲ ਕੀਤਾ ਕਿ ਉਹ ਕੁੜੀ ਨੂੰ ਸਮਝਾਵੇ ਕਿ ਉਹਨਾਂ ਦੇ ਹਿੱਸੇ ਦਾ ਦੁੱਧ ਜਾਂ ਤਾਂ ਚਾਹ ਵਿੱਚ ਪੈ ਜਾਂਦਾ ਹੈ ਜਾਂ ਦੀਪਕ ਪੀ ਜਾਂਦਾ ਹੈ, ਜੋ ਹਰ ਰੋਜ਼ ਇੱਕ ਦੋ ਗਲਾਸ ਦੁੱਧ ਪੀਂਦਾ ਹੈ। ਅਜਿਹੀਆਂ ਗੱਲਾਂ ਸੋਚਦਿਆਂ ਸੋਚਦਿਆਂ ਉਹ ਸੌਂ ਗਿਆ। ਅਗਲੇ ਦਿਨ ਮਾਸਟਰ ਜੀ ਨੇ ਪਿਛਲਾ ਸਬਕ ਸੁਣਿਆ ਤੇ ਘੜੀ ਮੁੜੀ ਦੁੱਧ ਦੇ ਜ਼ਿਕਰ ਨੇ ਮੁੱਖ ਪਾਤਰ ਦੇ ਅੰਦਰ ਇੱਕ ਖਲਬਲੀ ਜਿਹੀ ਮਚਾ ਦਿੱਤੀ। ਉਹ ਸੋਚਣ ਲੱਗਿਆ ਕਿ ਜੇਕਰ ਉਹ ਹਰ ਰੋਜ਼ ਦੁੱਧ ਪੀਵੇ ਤਾਂ ਉਸ ਦੀ ਮਾਸਟਰ ਜੀ ਦੇ ਕਹਿਣ ਅਨੁਸਾਰ ਬੁੱਧੀ ਵੱਧ ਸਕਦੀ ਹੈ। ਫਲਸਰੂਪ ਉਹ ਬਹੁਤ ਪੜ੍ਹ ਕੇ ਵਧੀਆ ਨੌਕਰੀ ਲੱਗ ਸਕਦਾ ਹੈ ਤੇ ਬਹੁਤ ਜ਼ਿਆਦਾ ਦੁੱਧ ਪੀ ਸਕਦਾ ਹੈ।
ਮੁੱਖ ਪਾਤਰ ਅਕਸਰ ਦੁੱਧ ਸੰਬੰਧੀ ਸੋਚਦਾ ਰਹਿੰਦਾ। ਦੁੱਧ ਦੇ ਜ਼ਿਕਰ ਨਾਲ ਉਹ ਚੌਂਕ ਉੱਠਦਾ। ਰਾਤ ਨੂੰ ਛਿੱਕੇ ਵੱਲ ਦੇਖ ਕੇ ਉਹ ਬੇਵਸੀ ਵਿੱਚ ਤੜਫਦਾ ਰਹਿੰਦਾ। ਸ਼ਾਮੀਂ ਖੇਡਦਿਆਂ ਜਦੋਂ ਦੀਪਕ ਦੀ ਮਾਂ ਉਸ ਨੂੰ ਦੁੱਧ ਪੀਣ ਲਈ ਆਵਾਜ਼ ਮਾਰਦੀ ਤਾਂ ਉਹ ਠੰਡੀ ਆਹ ਭਰਦਾ। ਉਸ ਦੀ ਜ਼ਿੰਦਗੀ ਵਿੱਚ ਬਹੁਤ ਘੱਟ ਅਜਿਹੇ ਮੌਕੇ ਆਏ ਸਨ ਜਦੋਂ ਉਸ ਨੇ ਗਲਾਸ ਭਰ ਕੇ ਦੁੱਧ ਪੀਤਾ ਸੀ। ਉਸ ਨੂੰ ਦੁੱਧ ਬਹੁਤ ਸਵਾਦ ਲੱਗਦਾ ਸੀ, ਜਦ ਕਿ ਕਈ ਅਮੀਰ ਘਰਾਂ ਦੇ ਨਿਆਣੇ ਪਾਖੰਡ ਕਰਦੇ ਸਨ ਕਿ ਉਹਨਾਂ ਨੂੰ ਦੁੱਧ ਸਵਾਦ ਨਹੀਂ ਲੱਗਦਾ, ਕੋਈ ਦੁੱਧ ਦੀ ਮਲਾਈ ਨੂੰ ਨਫ਼ਰਤ ਕਰਦਾ। ਅਖੀਰ ਮੁੱਖ ਪਾਤਰ ਦੇ ਸਬਰ ਦੀ ਹੱਦ ਨਾ ਰਹੀ। ਹਰ ਰਾਤ ਉਸ ਨੂੰ ਜਾਪਦਾ ਕਿ ਉਹ ਕਿਰਤ ਦੇ ਵੇਲੇ ਉੱਠ ਕੇ ਛਿੱਕੇ ਵਿੱਚੋਂ ਛੰਨਾ ਕੱਢ ਕੇ ਦੁੱਧ ਪੀ ਲਵੇਗਾ, ਪਰ ਇਸ ਦੇ ਬਾਵਜੂਦ ਉਹ ਆਪਣੇ ਮਨ ਤੇ ਆਪਣੀ ਜੀਭ ਉੱਤੇ ਕਾਬੂ ਪਾ ਲੈਂਦਾ। ਉਸ ਨੂੰ ਸਭ ਤੋਂ ਵੱਧ ਇਸ ਗੱਲ ਦਾ ਫਿਕਰ ਸੀ ਕਿ ਜੇਕਰ ਉਸ ਨੇ ਦੁੱਧ ਨਾ ਪੀਤਾ ਤਾਂ ਉਸ ਦੀ ਬੁੱਧੀ ਨਕਾਰੀ ਹੋ ਜਾਵੇਗੀ। ਉਹ ਸੋਚਦਾ ਸੀ ਕਿ ਸ਼ਾਇਦ ਉਸ ਦੇ ਇੱਕ ਵਾਰੀ ਦੁੱਧ ਪੀਣ ਨਾਲ ਉਸ ਦੇ ਨੌਮਾਹੀ ਦੇ ਇਮਤਿਹਾਨ ਸ਼ਾਇਦ ਚੰਗੇ ਹੋ ਜਾਣ। ਉਹ ਹਰ ਰੋਜ਼ ਬਿੱਲੀ ਬਣ ਕੇ ਚੁੱਪ ਕਰਕੇ ਛੰਨੇ ਵਿਚਲਾ ਦੁੱਧ ਪੀਣ ਬਾਰੇ ਸੋਚਦਾ ਰਹਿੰਦਾ। ਇੱਕ ਦਿਨ ਜਦੋਂ ਸਾਰੇ ਸੌਂ ਗਏ ਤਾਂ ਉਸ ਨੇ ਛਿੱਕਾ ਹੇਠਾਂ ਲਾਹਿਆ ਤੇ ਡਰ ਕੇ ਤੇ ਘਬਰਾਹਟ ਵਿੱਚ ਦੁੱਧ ਪੀ ਕੇ ਛੰਨਾ ਕੋਲ ਮੂਧਾ ਮਾਰ ਦਿੱਤਾ। ਇਸ ਪਿੱਛੋਂ ਉਹ ਸੌਂ ਗਿਆ। ਅਗਲੇ ਦਿਨ ਜਦੋਂ ਸਵੇਰੇ ਸਾਰੇ ਉੱਠੇ ਤਾਂ ਮਾਂ ਕਹਿ ਰਹੀ ਸੀ ਕਿ ਉਸ ਨੂੰ ਇਹ ਕੰਮ ਬਿੱਲੀ ਦਾ ਤਾਂ ਨਹੀਂ ਜਾਪਦਾ। ਬਿੱਲੀ ਵਿਹੜੇ ਵਿੱਚ ਗੱਡੇ ਖੰਭੇ ਉੱਤੇ ਟੰਗੇ ਛਿੱਕੇ ਤੱਕ ਨਹੀਂ ਪਹੁੰਚ ਸਕਦੀ। ਉਹਨਾਂ ਨੇ ਬੱਚਿਆਂ ਤੋਂ ਵਾਰੀ-ਵਾਰੀ ਪੁੱਛ-ਗਿੱਛ ਕੀਤੀ, ਪਰ ਜਦੋਂ ਕੋਈ ਨਾ ਮੰਨਿਆ ਤਾਂ ਦੋਸ਼ ਬਿੱਲੀ ਦਾ ਹੀ ਸਮਝ ਲਿਆ ਗਿਆ। ਆਪਣੇ ਮਨ ਵਿੱਚ ਗੁਨਾਹ ਦਾ ਅਹਿਸਾਸ ਲੈ ਕੇ ਮੁੱਖ ਪਾਤਰ ਸਕੂਲ ਚਲਾ ਗਿਆ। ਉਸ ਦਾ ਖਿਆਲ ਸੀ ਕਿ ਉਹ ਵਧੇਰੇ ਚੰਗੀ ਤਰ੍ਹਾਂ ਪੜ੍ਹ ਸਕੇਗਾ, ਕਿਉਂਕਿ ਰਾਤੀਂ ਉਸ ਨੇ ਦੁੱਧ ਪੀਤਾ ਸੀ। ਉਹ ਚਾਹੁੰਦਾ ਸੀ ਕਿ ਉਹ ਦੁੱਧ ਦਾ ਵੱਧ ਤੋਂ ਵੱਧ ਲਾਭ ਉਠਾ ਲਵੇ, ਪਰ ਉਸ ਦਾ ਧਿਆਨ ਪੜ੍ਹਾਈ ਵਿੱਚ ਬਿਲਕੁਲ ਨਹੀਂ ਸੀ ਲੱਗ ਰਿਹਾ। ਉਸ ਦੀਆਂ ਅੱਖਾਂ ਸਾਹਮਣੇ ਡਿੱਗਿਆ ਛਿੱਕਾ, ਮੂਧਾ ਪਿਆ ਛੰਨਾ, ਮਾਂ ਦੀ ਝੁੰਝਲਾਹਟ ਤੇ ਭੈਣਾਂ ਭਰਾਵਾਂ ਦੀ ਹੈਰਾਨੀ ਆ ਰਹੀ ਸੀ। ਉਸ ਨੂੰ ਜਾਪ ਰਿਹਾ ਸੀ ਜਿਵੇਂ ਸਾਰੀ ਜਮਾਤ ਨੂੰ ਪਤਾ ਲੱਗ ਗਿਆ ਹੋਵੇ ਕਿ ਰਾਤ ਉਸ ਨੇ ਚੋਰੀ ਕੀਤੀ ਸੀ। ਉਸ ਨੂੰ ਸਮਝ ਨਹੀਂ ਸੀ ਲੱਗ ਰਿਹਾ ਕਿ ਮਾਸਟਰ ਜੀ ਕੀ ਪੜ੍ਹਾ ਰਹੇ ਹਨ। ਰਾਤ ਨੂੰ ਮਾਂ ਨੇ ਦੁੱਧ ਦਾ ਛੰਨਾ ਛਿੱਕੇ ਉੱਪਰ ਬਾਹਰ ਨਾ ਰੱਖਿਆ। ਮੁੱਖ ਪਾਤਰ ਨੂੰ ਅਹਿਸਾਸ ਹੋ ਗਿਆ ਸੀ ਕਿ ਇਹ ਸਭ ਕੁਝ ਉਸ ਦੇ ਕਾਰਨ ਹੀ ਹੋਇਆ ਹੈ। ਉਸ ਨੇ ਚਾਹਿਆ ਕਿ ਦੁੱਧ ਦੀਆਂ ਨਹਿਰਾਂ ਵਾਲਾ ਸਵਰਗ ਧਰਤੀ ਉੱਤੇ ਉਤਰ ਆਵੇ ਤਾਂ ਜੋ ਉਸ ਨੂੰ ਦੁੱਧ ਪੀਣ ਲਈ ਬਿੱਲੀ ਨਾ ਬਣਨਾ ਪਵੇ ਤੇ ਇਨਸਾਨ ਤੋਂ ਬਿੱਲੀ ਬਣਨ ਦੇ ਪਛਤਾਵੇ ਦਾ ਕਸ਼ਟ ਵੀ ਨਾ ਸਹਾਰਨਾ ਪਵੇ।
ਕਦੀ ਉਹ ਮਾਂ ਦੇ ਸਾਹਮਣੇ ਸਭ ਕੁਝ ਸੱਚ-ਸੱਚ ਦੱਸ ਦੇਣਾ ਚਾਹੁੰਦਾ ਸੀ, ਪਰ ਉਹ ਇੰਜ ਨਾ ਕਰ ਸਕਿਆ। ਅਗਲੇ ਦਿਨ ਉਸ ਨੂੰ ਫੇਰ ਸਮਝ ਨਾ ਲੱਗੀ ਕਿ ਜਮਾਤ ਵਿੱਚ ਕੀ ਪੜ੍ਹਾਇਆ ਗਿਆ ਹੈ। 2-4 ਦਿਨਾਂ ਵਿੱਚ ਜਦੋਂ ਉਸ ਵਿੱਚੋਂ ਗੁਨਾਹਗਾਰ ਹੋਣ ਦਾ ਅਹਿਸਾਸ ਕੁਝ ਘਟ ਗਿਆ ਤਾਂ ਇੱਕ ਹੋਰ ਘਟਨਾ ਵਾਪਰ ਗਈ। ਇੱਕ ਦਿਨ ਰਾਤ ਦਾ ਰੱਖਿਆ ਦੁੱਧ ਖਰਾਬ ਹੋ ਗਿਆ। ਉਸ ਦੀ ਆਤਮਾ ਨੇ ਉਸ ਨੂੰ ਫਿਰ ਝੰਜੋੜਿਆ ਕਿ ਇਹ ਵੀ ਉਸ ਦੇ ਕਾਰਨ ਹੀ ਹੋਇਆ ਹੈ, ਕਿਉਂਕਿ ਉਸ ਦੇ ਕਾਰਨ ਹੀ ਮਾਂ ਨੇ ਦੁੱਧ ਅੰਦਰ ਗਰਮੀ ਵਿੱਚ ਰੱਖਿਆ ਸੀ। ਉਸ ਦਿਨ ਫਿਰ ਉਸ ਦਾ ਮਨ ਪੜ੍ਹਾਈ ਵਿੱਚ ਨਾ ਲੱਗਿਆ। ਦਿਮਾਗੀ ਗੈਰ ਹਾਜ਼ਰੀ ਕਾਰਨ ਉਹ ਜਮਾਤ ਵਿੱਚ ਪਿੱਛੇ ਰਹਿਣ ਲੱਗ ਪਿਆ। ਹੁਣ ਉਹ ਖਿਝਿਆ ਖਿਝਿਆ ਰਹਿੰਦਾ। ਇੱਕ ਦਿਨ ਬਾਲ ਸਭਾ ਵਿੱਚ ਇੱਕ ਮੁੰਡੇ ਨੇ ਇੱਕ ਗੀਤ ਗਾਇਆ। ਉਸ ਗੀਤ ਦੀ ਇੱਕ ਸਤਰ ਸੀ ਕਿ ਸਾਡੇ ਦੇਸ਼ ਦੇ ਵਿੱਚ ਦੁੱਧ ਦੀਆਂ ਨਹਿਰਾਂ ਵਗਦੀਆਂ ਹਨ। ਉਸ ਮੁੰਡੇ ਦਾ ਦਿਲ ਕੀਤਾ ਕਿ ਉਹ ਗੀਤ ਵਿੱਚ ਗਲਤ ਗੱਲ ਕਹਿਣ ਵਾਲੇ ਮੁੰਡੇ ਦੇ ਮੂੰਹ 'ਤੇ ਜਾ ਕੇ ਚਪੇੜ ਮਾਰੇ। ਘਰ ਵਿੱਚ ਦੁੱਧ ਦੀ ਘਟਨਾ ਨੂੰ ਸਾਰੇ ਭੁੱਲ ਚੁੱਕੇ ਸਨ। ਮਾਂ ਨੇ ਮੁੜ ਦੁੱਧ ਨੂੰ ਛਿੱਕੇ ਟੰਗਣਾ ਆਰੰਭ ਕੀਤਾ, ਪਰ ਉਸ ਦੀ ਪੜ੍ਹਾਈ ਪਿੱਛੇ ਰਹਿ ਗਈ। ਨੁਮਾਹੀ ਇਮਤਿਹਾਨ ਦਾ ਕਾਰਡ ਆਇਆ ਦੇਖ ਕੇ ਉਸ ਦਾ ਬਾਪੂ ਉਸ ਨੂੰ ਬਹੁਤ ਨਾਰਾਜ਼ ਹੋਇਆ। ਸ਼ਾਮ ਵੇਲੇ ਉਸ ਦੀ ਮਾਂ ਨੇ ਉਸ ਨੂੰ ਸਮਝਾਉਂਦਿਆਂ ਕਿਹਾ ਕਿ ਉਸ ਦੀ ਮੱਤ ਕਿਉਂ ਫਿੱਟ ਗਈ ਹੈ। ਉਸ ਨੇ ਸੋਚਿਆ ਕਿ ਫਿੱਟਦਾ ਤਾਂ ਦੁੱਧ ਹੈ। ਫਿਰ ਉਸ ਨੂੰ ਪਤਾ ਨਾ ਲੱਗਿਆ ਕਿ ਮਾਂ ਕੀ ਕੀ ਸਮਝਾਉਂਦੀ ਰਹੀ। ਸੋ ਇਹ ਕਹਾਣੀ ਹੈ ਜੀ ਇੱਕ ਮੁੰਡੇ ਦੀ, ਜਿਸ ਨੂੰ ਸਾਰਾ ਦਿਨ ਦੁੱਧ ਦੇ ਸੁਪਨੇ ਆਉਂਦੇ ਹਨ। ਕਹਾਣੀ ਵਿੱਚ ਜਿੱਥੇ ਦੁੱਧ ਦੀ ਮਹੱਤਤਾ ਦੱਸੀ ਗਈ ਹੈ, ਉੱਥੇ ਇਹ ਵੀ ਦੱਸਿਆ ਗਿਆ ਹੈ ਕਿ ਸਾਡੇ ਦੇਸ਼ ਵਿੱਚ ਅਮੀਰ ਗਰੀਬ ਦੀ ਖਾਈ ਬਹੁਤ ਗਹਿਰੀ ਹੈ। ਗਰੀਬ ਬੱਚਿਆਂ ਨੂੰ ਕਈ ਬੁਨਿਆਦੀ ਸਹੂਲਤਾਂ ਨਹੀਂ ਮਿਲਦੀਆਂ, ਜਿਹੜੀਆਂ ਕਿ ਅਮੀਰ ਬੱਚਿਆਂ ਨੂੰ ਖੁੱਲ੍ਹੀ ਮਾਤਰਾ ਦੇ ਵਿੱਚ ਮਿਲਦੀਆਂ ਹਨ। ਹੁਣ ਪੇਸ਼ ਹਨ ਇਸ ਕਹਾਣੀ ਤੇ ਆਧਾਰਿਤ ਪ੍ਰਸ਼ਨ ਤੇ ਉਹਨਾਂ ਦੇ ਉੱਤਰ। ਸਭ ਤੋਂ ਪਹਿਲਾ ਪ੍ਰਸ਼ਨ ਹੈ, ਦੁੱਧ ਦੀਆਂ ਨਹਿਰਾਂ ਕਹਾਣੀ ਦਾ ਵਿਸ਼ਾ ਵਸਤੂ ਕੀ ਹੈ? ਇਸ ਦਾ ਉੱਤਰ ਹੈ ਜੀ, ਦੁੱਧ ਦੀਆਂ ਨਹਿਰਾਂ ਕਹਾਣੀ ਰਸ਼ਿਮ ਦੀ ਰਚਨਾ ਹੈ। ਇਸ ਕਹਾਣੀ ਦਾ ਵਿਸ਼ਾ ਦੁੱਧ ਦੇ ਗੁਣ ਬਿਆਨ ਕਰਨ ਦੇ ਨਾਲ ਨਾਲ ਇਹ ਦੱਸਣਾ ਹੈ ਕਿ ਸਾਡੇ ਦੇਸ਼ ਵਿੱਚ ਆਰਥਿਕ ਨਾ ਬਰਾਬਰੀ ਕਾਰਨ ਬੱਚੇ ਅਜਿਹੇ ਵੀ ਹਨ ਜਿਹੜੇ ਦੁੱਧ ਪੀਣ ਲਈ ਤਰਸਦੇ ਹਨ ਤੇ ਕੁਝ ਅਜਿਹੇ ਹਨ ਜਿਨ੍ਹਾਂ ਨੂੰ ਇਹ ਨਿਆਮਤ ਇੰਨੀ ਜ਼ਿਆਦਾ ਮਿਕਦਾਰ ਵਿੱਚ ਪ੍ਰਾਪਤ ਹੈ ਕਿ ਉਹਨਾਂ ਨੂੰ ਦੁੱਧ ਸਵਾਦ ਨਹੀਂ ਲੱਗਦਾ। ਇੱਥੋਂ ਤੱਕ ਕਿ ਉਹਨਾਂ ਦੇ ਕੁੱਤੇ ਵੀ ਦੁੱਧ ਨੂੰ ਪਸੰਦ ਨਹੀਂ ਕਰਦੇ। ਇੱਕ ਪੂਰਨ ਤੇ ਪੌਸ਼ਟਿਕ ਖੁਰਾਕ ਹੋਣਾ, ਜੀਵਨ ਲਈ ਜ਼ਰੂਰੀ ਸਾਰੇ ਤੱਤਾਂ ਦਾ ਦੁੱਧ ਵਿੱਚ ਮੌਜੂਦ ਹੋਣਾ, ਇਸ ਦਾ ਬੱਚੇ ਦੇ ਵਧਣ ਫੁੱਲਣ ਲਈ ਤੇ ਦਿਮਾਗੀ ਕੰਮ ਕਰਨ ਵਾਲਿਆਂ ਦੀ ਬੁੱਧੀ ਦੇ ਵਾਧੇ ਲਈ ਜ਼ਰੂਰੀ ਹੋਣਾ, ਪਰ ਕਈਆਂ ਦਾ ਇਸ ਨੂੰ ਪੀਣ ਲਈ ਤਰਸਣਾ, ਉਹਨਾਂ ਦੀ ਜ਼ਿੰਦਗੀ ਵਿੱਚ ਦੁੱਧ ਦਾ ਗਲਾਸ ਪੀਣ ਦੇ ਮੌਕੇ ਘੱਟ ਆਉਣਾ, ਦੁੱਧ ਪੀਣ ਦੀ ਤਾਂਘ ਪੂਰੀ ਕਰਨ ਲਈ ਚੋਰ ਤੇ ਗੁਨਾਹਗਾਰ ਆਤਮਾ ਵਾਲੇ ਬਣਨਾ, ਇਸ ਤਰ੍ਹਾਂ ਦੇ ਹੋਰ ਨੁਕਸਾਨ ਕਰਾ ਲੈਣਾ। ਦੂਜੇ ਪਾਸੇ ਇਸ ਨਿਆਮਤ ਦੇ ਖੁੱਲ੍ਹੀ ਮਾਤਰਾ ਵਿੱਚ ਮਿਲਣ ਵਾਲੇ ਘਰਾਂ ਦੇ ਬੱਚਿਆਂ ਦਾ ਇਸ ਦੇ ਸਵਾਦ ਨੂੰ ਨਫ਼ਰਤ ਕਰਨਾ, ਇਹ ਸਾਰੇ ਵੇਰਵੇ ਰਾਹੀਂ ਕਹਾਣੀ ਲੇਖਕਾ ਨੇ ਇਸ ਕਹਾਣੀ ਨੂੰ ਦੁੱਧ ਦੇ ਗੁਣਾਂ ਨੂੰ ਬਿਆਨ ਕਰਨ ਦੇ ਨਾਲ ਨਾਲ ਸਾਰੇ ਬੱਚਿਆਂ ਨੂੰ ਇਸ ਦੇ ਲਾਭਾਂ ਨੂੰ ਪ੍ਰਾਪਤ ਨਾ ਕਰ ਸਕਣ ਨੂੰ ਵੀ ਵਿਸ਼ਾ ਬਣਾਇਆ ਹੈ। ਕਹਾਣੀ ਦਾ ਇਹ ਵਿਸ਼ਾ ਵਿਗਿਆਨਕ ਤੇ ਉਸਾਰੂ ਕਿਹਾ ਜਾ ਸਕਦਾ ਹੈ। ਪ੍ਰਸ਼ਨ, ਦੁੱਧ ਦੀਆਂ ਨਹਿਰਾਂ ਕਹਾਣੀ ਦਾ ਉਦੇਸ਼ ਜਾਂ ਆਸ਼ਾ ਮੰਤਵ ਕੀ ਹੈ? ਇਸ ਦਾ ਉੱਤਰ ਹੈ ਜੀ, ਦੁੱਧ ਦੀਆਂ ਨਹਿਰਾਂ ਕਹਾਣੀ ਰਸਪਿੰਦਰ ਰਸ਼ਿਮ ਦੀ ਰਚਨਾ ਹੈ। ਇਸ ਕਹਾਣੀ ਦਾ ਉਦੇਸ਼ ਜਿੱਥੇ ਦੁੱਧ ਦੇ ਗੁਣ ਬਿਆਨ ਕਰਨਾ ਹੈ, ਉੱਥੇ ਇਹ ਵੀ ਦੱਸਣਾ ਹੈ ਕਿ ਆਰਥਿਕ ਨਾ ਬਰਾਬਰੀ ਕਾਰਨ ਬਹੁਤ ਸਾਰੇ ਬੱਚੇ ਇਸ ਨੂੰ ਪੀਣ ਲਈ ਤਰਸਦੇ ਹਨ, ਇਸ ਦੇ ਲਾਭਾਂ ਤੋਂ ਵਾਂਝੇ ਰਹਿੰਦੇ ਹਨ। ਪਰ ਦੂਜੇ ਪਾਸੇ ਕੁਝ ਅਜਿਹੇ ਹਨ ਜਿਨ੍ਹਾਂ ਨੂੰ ਇਹ ਨਿਆਮਤ ਖੁੱਲ੍ਹੀ ਮਾਤਰਾ ਵਿੱਚ ਮਿਲਦੀ ਹੈ, ਪਰ ਉਹਨਾਂ ਨੂੰ ਇਹ ਦੁੱਧ ਫਿਰ ਉੱਥੇ ਸਵਾਦ ਨਹੀਂ ਲੱਗਦਾ। ਕਈ ਦੀਪਕ ਵਰਗੇ ਜੋ ਇਸ ਨੂੰ ਸਵਾਦ ਨਾਲ ਪੀਂਦੇ ਹਨ, ਉਹ ਚੰਗੀ ਸਿਹਤ ਦਾ ਆਨੰਦ ਮਾਣਦੇ ਹਨ। ਕਹਾਣੀ ਲੇਖਕਾ ਕਹਿਣਾ ਚਾਹੁੰਦੀ ਹੈ ਕਿ ਸਾਡੇ ਦੇਸ਼ ਵਿੱਚ ਦੁੱਧ ਵਰਗੀ ਪੌਸ਼ਟਿਕ ਖੁਰਾਕ ਹਰ ਬੱਚੇ ਨੂੰ ਸਹੀ ਅਰਥਾਂ ਵਿੱਚ ਪ੍ਰਾਪਤ ਹੋਣੀ ਚਾਹੀਦੀ ਹੈ। ਇਸ ਲਈ ਉਹਨਾਂ ਵਿੱਚ ਚੋਰੀ ਆਦਿ ਦਾ ਰਾਹ ਅਪਣਾਉਣ ਦੀ ਸਥਿਤੀ ਪੈਦਾ ਨਹੀਂ ਹੋਣੀ ਚਾਹੀਦੀ, ਜੋ ਕਿ ਬੱਚਿਆਂ ਦੇ ਉੱਤੇ ਮਾਨਸਿਕ ਬੋਝ ਪਾਉਂਦੀ ਹੈ, ਉਹਨਾਂ ਲਈ ਨੁਕਸਾਨਦੇਹ ਸਾਬਤ ਹੁੰਦੀ ਹੈ। ਕਹਾਣੀਕਾਰਾਂ ਅਨੁਸਾਰ ਦੁੱਧ ਚੰਗੀ ਖੁਰਾਕ ਹੈ ਤੇ ਵਧੀਆ ਤਾਲੀਮ ਵੀ, ਜ਼ਿੰਦਗੀ ਵਿੱਚ ਅਗਾਂਹ ਵਧਣ ਦੇ ਮੌਕਿਆਂ ਦਾ ਨਾਮ ਵੀ ਹੈ। ਇਸ ਕਰਕੇ ਕੋਈ ਵੀ ਇਸ ਤੋਂ ਵਿਰਵਾ ਨਹੀਂ ਰਹਿਣਾ ਚਾਹੀਦਾ। ਜਿੱਥੇ ਦੁੱਧ ਦੀਆਂ ਨਹਿਰਾਂ ਸਹੀ ਅਰਥਾਂ ਵਿੱਚ ਵਗਦੀਆਂ ਹੋਣੀਆਂ ਚਾਹੀਦੀਆਂ ਹਨ, ਨਾ ਕਿ ਕਵਿਤਾਵਾਂ ਦੇ ਝੂਠੇ ਬਿਆਨਾਂ ਵਿੱਚ। ਕਹਾਣੀ ਲੇਖਕਾ ਦਾ ਇਹ ਉਦੇਸ਼ ਬੜਾ ਰਚਨਾਤਮਕ ਤੇ ਉਸਾਰੂ ਹੈ ਤੇ ਇਸ ਵਿੱਚ ਵਿਅੰਗ ਦਾ ਅੰਸ਼ ਵੀ ਸ਼ਾਮਲ ਹੈ। ਇਸ ਤੋਂ ਬਾਅਦ ਪ੍ਰਸ਼ਨ ਹੈ ਜੀ, ਦੁੱਧ ਦੀਆਂ ਨਹਿਰਾਂ ਕਹਾਣੀ ਦੀ ਪਲਾਟ ਉਸਾਰੀ ਬਾਰੇ ਆਪਣੇ ਵਿਚਾਰ ਪੇਸ਼ ਕਰੋ। ਇਸ ਦਾ ਉੱਤਰ ਹੈ, ਦੁੱਧ ਦੀਆਂ ਨਹਿਰਾਂ ਕਹਾਣੀ ਰਸ਼ਿਮ ਦੀ ਲਿਖੀ ਹੋਈ ਹੈ। ਇਸ ਕਹਾਣੀ ਦਾ ਪਲਾਟ ਸਾਡੇ ਸਮਾਜਿਕ ਜੀਵਨ ਨਾਲ ਸੰਬੰਧਿਤ ਹੈ ਤੇ ਇਸ ਦਾ ਸੰਬੰਧ ਆਰਥਿਕ ਤੇ ਵਿੱਦਿਅਕ ਜੀਵਨ ਨਾਲ ਵੀ ਹੈ। ਇਸ ਦਾ ਪਲਾਟ ਸਰਲ ਹੈ, ਸਾਦਾ ਹੈ। ਇਸ ਵਿਚਲੀਆਂ ਘਟਨਾਵਾਂ ਕੁਦਰਤੀ ਹਨ, ਯਥਾਰਥਕ ਹਨ। ਕਹਾਣੀ ਦੇ ਮੁੱਖ ਪਾਤਰ ਦਾ ਗਰੀਬ ਘਰ ਨਾਲ ਸੰਬੰਧਿਤ ਹੋਣਾ, ਸੌਣ ਲੱਗਿਆਂ ਛਿੱਕੇ ਵਿੱਚ ਪਏ ਦੁੱਧ ਵੱਲ ਧਿਆਨ ਟਿਕਣਾ, ਮਾਸਟਰ ਜੀ ਦੇ ਮੂੰਹੋਂ ਦੁੱਧ ਦੇ ਗੁਣ ਸੁਣ ਕੇ ਦੁੱਧ ਪੀਣ ਲਈ ਉਤਸ਼ਾਹਿਤ ਹੋਣਾ, ਇਸ ਇੱਛਾ ਦਾ ਤੀਵਰ ਹੁੰਦੇ ਜਾਣਾ, ਉਸਦੀ ਜ਼ਿੰਦਗੀ ਵਿੱਚ ਦੁੱਧ ਦਾ ਗਲਾਸ ਭਰ ਕੇ ਪੀਣ ਦੇ ਜਿਹੜੇ ਮੌਕੇ ਨੇ ਬਹੁਤ ਘੱਟ ਹੋਣਾ, ਸਕੂਲ ਵਿੱਚ ਅਮੀਰ ਬੱਚਿਆਂ ਦਾ ਦੁੱਧ ਪ੍ਰਤੀ ਨਫ਼ਰਤ ਦੇ ਭਾਵ ਪ੍ਰਗਟ ਕਰਨਾ, ਮੁੱਖ ਪਾਤਰ ਦਾ ਰਾਤੀ ਚੋਰੀ ਛਿਪੇ ਦੁੱਧ ਪੀ ਜਾਣਾ, ਮਾਪਿਆਂ ਦਾ ਇਹ ਸਮਝਣਾ ਕਿ ਦੁੱਧ ਕਿਸੇ ਬੱਚੇ ਨੇ ਨਹੀਂ ਸਗੋਂ ਬਿੱਲੀ ਨੇ ਪੀਤਾ ਹੈ, ਦੋਸ਼ੀਪਨ ਦੇ ਅਹਿਸਾਸ ਕਾਰਨ ਉਸ ਦਾ ਪੜ੍ਹਾਈ ਵਿੱਚ ਮਨ ਨਾ ਲੱਗਣਾ ਤੇ ਦੁੱਧ ਦੇ ਫਿੱਟਣ ਮਗਰੋਂ ਇਹ ਅਹਿਸਾਸ ਹੋਰ ਵਧਣਾ, ਮੁੱਖ ਪਾਤਰ ਦਾ ਪੜ੍ਹਾਈ ਵਿੱਚ ਪਿੱਛੇ ਰਹਿਣਾ, ਮਾਂ ਪਿਓ ਦਾ ਨਾਰਾਜ਼ ਹੋਣਾ, ਇਹ ਸਾਰੀਆਂ ਘਟਨਾਵਾਂ ਕੁਦਰਤੀ ਹਨ, ਯਥਾਰਥਕ ਹਨ। ਪਲਾਟ ਵਿੱਚ ਸਵਾਦ ਤੇ ਉਤਸੁਕਤਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਕਾਇਮ ਰਹਿੰਦੀ ਹੈ। ਕਹਾਣੀ ਵਿੱਚ ਸਮੇਂ ਦੀ ਏਕਤਾ ਨਹੀਂ ਹੈ, ਨਾ ਹੀ ਸਥਾਨ ਦੀ, ਪਰ ਪ੍ਰਭਾਵ ਦੀ ਏਕਤਾ ਕਾਇਮ ਰਹਿੰਦੀ ਹੈ। ਪਲਾਟ ਛੋਟਾ ਹੈ ਤੇ ਸਾਰੀਆਂ ਘਟਨਾਵਾਂ ਵਿਸ਼ੇ ਦੇ ਵੱਖ-ਵੱਖ ਪੱਖਾਂ ਨਾਲ ਸੰਬੰਧਿਤ ਹਨ। ਕਹਾਣੀ ਦਾ ਆਦਿ ਨਾਟਕੀ ਹੈ, ਇਸ ਦਾ ਮੱਧ ਉਤਸੁਕਤਾ ਭਰਪੂਰ ਹੈ, ਅੰਤ ਪ੍ਰਭਾਵਸ਼ਾਲੀ ਕਹਿ ਸਕਦੇ ਹਾਂ। ਸਮੁੱਚੇ ਤੌਰ ਤੇ ਕਹਾਣੀ ਦਾ ਪਲਾਟ ਸੁਚੱਜਾ ਹੈ। ਇਸ ਤੋਂ ਬਾਅਦ ਪ੍ਰਸ਼ਨ ਹੈ ਜੀ, ਦੁੱਧ ਦੀਆਂ ਨਹਿਰਾਂ ਕਹਾਣੀ ਦੀ ਪਾਤਰ ਉਸਾਰੀ ਸੰਬੰਧੀ ਆਪਣੇ ਵਿਚਾਰ ਪੇਸ਼ ਕਰੋ। ਇਸ ਦਾ ਉੱਤਰ ਹੈ ਜੀ, ਦੁੱਧ ਦੀਆਂ ਨਹਿਰਾਂ ਕਹਾਣੀ ਰਸ਼ਿਮ ਦੀ ਰਚਨਾ ਹੈ। ਇਸ ਦੇ ਪਾਤਰ ਆਮ ਸਮਾਜਿਕ ਜੀਵਨ ਵਿੱਚੋਂ ਲਏ ਗਏ ਹਨ। ਇਸ ਵਿੱਚ ਇਸ ਦਾ ਮੁੱਖ ਪਾਤਰ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ, ਪਰ ਦੂਜੇ ਬੱਚੇ ਨੇ ਜਿਹੜੇ ਉਹ ਅਮੀਰ ਘਰਾਂ ਨਾਲ। ਉਹਨਾਂ ਦੀ ਪਾਤਰ ਉਸਾਰੀ ਯਥਾਰਥ, ਕੁਦਰਤੀ ਤੇ ਮਨੋਵਿਗਿਆਨਕ ਹੈ। ਇਸ ਦਾ ਮੁੱਖ ਪਾਤਰ ਦੁੱਧ ਦੀ ਨਿਆਮਤ ਤੋਂ ਵਾਂਝਾ ਹੈ। ਘਰੋਂ ਚੋਰੀ ਕਰਕੇ ਦੁੱਧ ਪੀਣ ਦੇ ਗੁਨਾਹ ਦੇ ਅਹਿਸਾਸ ਦਾ ਉਹ ਸ਼ਿਕਾਰ ਹੋ ਜਾਂਦਾ ਹੈ ਤੇ ਇਸੇ ਕਰਕੇ ਪੜ੍ਹਾਈ ਵਿੱਚ ਉਸ ਦਾ ਮਨ ਨਹੀਂ ਲੱਗਦਾ, ਉਹਦਾ ਪੜ੍ਹਾਈ ਦਾ ਨੁਕਸਾਨ ਹੁੰਦਾ ਰਹਿੰਦਾ ਹੈ ਤੇ ਇਸ ਦਾ ਪਰਿਣਾਮ ਇਹ ਹੁੰਦਾ ਕਿ ਨੁਮਾਹੀ ਇਮਤਿਹਾਨ ਦੇ ਵਿੱਚ ਉਸ ਦੇ ਨੰਬਰ ਬਹੁਤ ਘੱਟ ਆਉਂਦੇ ਹਨ। ਇਸ ਜਿਹੜੇ ਪਾਤਰ ਨੇ ਸਾਰੇ, ਉਹਨਾਂ ਦੀ ਪਾਤਰ ਉਸਾਰੀ ਲਈ ਕਹਾਣੀ ਲੇਖਕਾਂ ਨੇ ਆਪਣਾ ਵਰਣਨ ਵੀ ਪੇਸ਼ ਕੀਤਾ ਹੈ ਤੇ ਨਾਲ ਪਾਤਰਾਂ ਦੀ ਆਪਸੀ ਵਾਰਤਾਲਾਪ ਤੋਂ ਵੀ ਕੰਮ ਲਿਆ ਹੈ ਤੇ ਤੀਜਾ ਮਨ ਵਚਨੀ ਤੋਂ ਵੀ ਕੰਮ ਲਿਆ ਹੈ। ਜਿਸ ਤਰ੍ਹਾਂ ਇਹ ਹੈ, ਲੜਕਾ ਜਿਹੜਾ ਹੈ ਮੁੱਖ ਪਾਤਰ, ਉਹ ਸੋਚਦਾ ਹੈ, ਕਦੀ ਉਹ ਸੋਚਦਾ ਮਾਂ ਦੇ ਸਾਹਮਣੇ ਸੱਚ ਬੋਲ ਦੇਵੇ, ਇਸ ਤਰ੍ਹਾਂ ਦਿਲ ਦਾ ਭਾਰ ਤਾਂ ਹਲਕਾ ਹੋ ਜਾਵੇਗਾ, ਇਸ ਅਹਿਸਾਸ ਤੋਂ ਛੁਟਕਾਰਾ ਮਿਲੇਗਾ ਕਿ ਉਹ ਮਾਂ-ਬਾਪ ਦੇ ਭੋਲੇਪਨ ਦਾ ਨਾਜਾਇਜ਼ ਫਾਇਦਾ ਉਠਾ ਰਿਹਾ ਹੈ, ਪਰ ਉਹ ਇੰਜ ਨਾ ਕਰ ਸਕਿਆ। ਸੋ ਪਾਤਰ ਉਸਾਰੀ ਲਈ ਵਰਣਨ ਦਾ, ਪਾਤਰਾਂ ਦੀ ਆਪਸੀ ਵਾਰਤਾਲਾਪ ਦਾ ਤੇ ਮਨ ਵਚਨੀ ਦਾ ਕਹਾਣੀ ਲੇਖਕਾਂ ਨੇ ਸਹਾਰਾ ਲਿਆ ਹੈ। ਇਸ ਤੋਂ ਬਾਅਦ ਪ੍ਰਸ਼ਨ ਹੈ ਜੀ, ਦੁੱਧ ਦੀਆਂ ਨਹਿਰਾਂ ਕਹਾਣੀ ਦੇ ਸਿਰਲੇਖ ਬਾਰੇ ਵਿਚਾਰ ਪੇਸ਼ ਕਰੋ। ਇਹ ਢੁਕਵਾਂ ਹੈ। ਇਸ ਦਾ ਉੱਤਰ ਹੈ ਜੀ, ਦੁੱਧ ਦੀਆਂ ਨਹਿਰਾਂ ਕਹਾਣੀ ਦਾ ਸਿਰਲੇਖ ਢੁਕਵਾਂ ਹੈ, ਫੱਬਵਾਂ ਹੈ। ਕਹਾਣੀ ਲੇਖਕਾਂ ਨੇ ਇਸ ਦਾ ਇਹ ਸਿਰਲੇਖ ਆਪਣੇ ਉਦੇਸ਼ ਤੇ ਕਹਾਣੀ ਦੇ ਮੁੱਖ ਪਾਤਰ ਦੀ ਇੱਛਾ ਦੇ ਆਧਾਰ ਤੇ ਰੱਖਿਆ ਹੈ। ਕਹਾਣੀ ਦਾ ਮੁੱਖ ਪਾਤਰ ਗਰੀਬ ਘਰ ਨਾਲ ਸੰਬੰਧਿਤ ਹੋਣ ਕਰਕੇ ਦੁੱਧ ਦੀ ਨਿਆਮਤ ਤੋਂ ਵਾਂਝਾ ਹੈ। ਮਾਸਟਰ ਜੀ ਦੇ ਮੂੰਹੋਂ ਦੁੱਧ ਦੇ ਗੁਣ ਸੁਣ ਕੇ ਉਸ ਦੇ ਮਨ ਵਿੱਚ ਦੁੱਧ ਪੀਣ ਦੀ ਇੱਛਾ ਬਹੁਤ ਪ੍ਰਬਲ ਹੋ ਜਾਂਦੀ ਹੈ, ਪਰ ਉਸ ਨੂੰ ਦੁੱਧ ਦੀ ਪ੍ਰਾਪਤੀ ਨਹੀਂ ਹੁੰਦੀ। ਉਸ ਨੇ ਇੱਕ ਵਾਰੀ ਕਿੱਧਰੋਂ ਸੁਣਿਆ ਕਿ ਸਵਰਗ ਵਿੱਚ ਦੁੱਧ ਤੇ ਸ਼ਹਿਦ ਦੀਆਂ ਨਹਿਰਾਂ ਵਗਦੀਆਂ ਹਨ, ਤਾਂ ਉਸਨੇ ਇੱਛਾ ਪ੍ਰਗਟ ਕੀਤੀ ਕਿ ਕਾਸ਼ ਸਵਰਗ ਧਰਤੀ ਤੇ ਉਤਰ ਆਵੇ, ਅਰਥਾਤ ਦੁੱਧ ਦੀਆਂ ਨਹਿਰਾਂ ਧਰਤੀ ਤੇ ਵਗਦੀਆਂ ਹੋ ਜਾਣ, ਤਾਂ ਜੋ ਉਹ ਵੀ ਰੱਜਵਾਂ ਦੁੱਧ ਪੀਣ ਦੀ ਆਪਣੀ ਇੱਛਾ ਨੂੰ ਪੂਰਾ ਕਰ ਸਕੇ। ਕਹਾਣੀ ਵਿੱਚ ਜਦੋਂ ਇੱਕ ਬੱਚੇ ਦੁਆਰਾ ਗਾਈ ਗਈ ਕਵਿਤਾ ਵਿੱਚ ਕਿ ਸਾਡੇ ਦੇਸ਼ ਵਿੱਚ ਦੁੱਧ ਦੀਆਂ ਨਹਿਰਾਂ ਵਗਦੀਆਂ ਹਨ, ਇਹ ਜ਼ਿਕਰ ਆਉਂਦਾ ਹੈ, ਤਾਂ ਇਹ ਸਿਰਲੇਖ ਹੈ ਜਿਹੜਾ ਇਹ ਵਿਅੰਗਾਤਮਕ ਰੂਪ ਲੈ ਲੈਂਦਾ ਹੈ। ਕਹਾਣੀ ਵਿੱਚ ਕਹਾਣੀ ਲੇਖਕਾ ਵੀ ਦੁੱਧ ਦੀ ਨਿਆਮਤ ਤੋਂ ਵਾਂਝੇ ਬੱਚਿਆਂ ਵਾਂਗ ਚਾਹੁੰਦੀ ਹੈ ਕਿ ਇੱਥੇ ਦੁੱਧ ਦੀਆਂ ਨਹਿਰਾਂ ਵਗਣ, ਤਾਂ ਜੋ ਸਭ ਨੂੰ ਇਹ ਨਿਆਮਤ ਪ੍ਰਾਪਤ ਹੋ ਸਕੇ ਤੇ ਇਸ ਦੀ ਕਾਣੀ ਵੰਡ ਨਾ ਰਹੇ। ਇਸ ਪ੍ਰਕਾਰ ਕਹਾਣੀ ਲੇਖਕਾ ਦੇ ਉਦੇਸ਼ ਤੇ ਮੁੱਖ ਪਾਤਰ ਦੀ ਇੱਛਾ ਦੇ ਆਧਾਰ ਤੇ ਰੱਖਿਆ ਹੋਣ ਕਰਕੇ ਇਹ ਸਿਰਲੇਖ ਬਹੁਤ ਹੱਦ ਤੱਕ ਢੁਕਵਾਂ ਹੈ। ਪ੍ਰਸ਼ਨ ਹੈ ਜੀ, ਮੁੰਡੇ ਦੀ ਦੁੱਧ ਪੀਣ ਦੀ ਇੱਛਾ ਕਿਉਂ ਵੱਧਦੀ ਗਈ? ਇਸ ਦਾ ਉੱਤਰ ਹੈ ਜੀ, ਮੁੰਡੇ ਨੇ ਜਦੋਂ ਮਾਸਟਰ ਜੀ ਦੇ ਮੂੰਹੋਂ ਸੁਣਿਆ ਕਿ ਦੁੱਧ ਇੱਕ ਪੂਰਨ ਪੌਸ਼ਟਿਕ ਤੇ ਵਧੀਆ ਖੁਰਾਕ ਹੈ, ਇਹ ਬੱਚਿਆਂ ਦੇ ਵਧਣ ਫੁੱਲਣ ਲਈ ਤੇ ਦਿਮਾਗੀ ਕੰਮ ਕਰਨ ਵਾਲਿਆਂ ਲਈ ਬਹੁਤ ਜ਼ਰੂਰੀ ਹੈ, ਤਾਂ ਉਸ ਦੇ ਮਨ ਵਿੱਚ ਦੁੱਧ ਪੀਣ ਦੀ ਇੱਛਾ ਤੀਬਰ ਹੋ ਗਈ। ਅਗਲੇ ਦਿਨ ਜਦੋਂ ਮਾਸਟਰ ਜੀ ਦੇ ਸਬਕ ਸੁਣਨ ਸਮੇਂ ਮੁੜ-ਮੁੜ ਦੁੱਧ ਦਾ ਜ਼ਿਕਰ ਆਇਆ, ਤਾਂ ਉਸ ਨੂੰ ਪਤਾ ਲੱਗਿਆ ਕਿ ਦੁੱਧ ਪੀਣ ਨਾਲ ਉਸ ਦੀ ਬੁੱਧੀ ਵੀ ਵੱਧ ਸਕਦੀ ਹੈ, ਜਿਸ ਦੇ ਫਲਸਰੂਪ ਉਹ ਬਹੁਤਾ ਪੜ੍ਹ ਕੇ ਚੰਗੀ ਨੌਕਰੀ ਪ੍ਰਾਪਤ ਕਰ ਸਕਦਾ ਹੈ ਤੇ ਬਹੁਤ ਦੁੱਧ ਪੀ ਸਕਦਾ ਹੈ। ਇਸ ਪ੍ਰਕਾਰ ਇਹ ਗੱਲਾਂ ਸੋਚਦਿਆਂ ਤੇ ਮਾਸਟਰ ਦੀ ਕਹਿਣੀ ਦੇ ਅਨੁਸਾਰ ਉਸ ਦੇ ਮਨ ਵਿੱਚ ਦੁੱਧ ਪੀਣ ਦੀ ਇੱਛਾ ਵੱਧਦੀ ਹੀ ਗਈ। ਇਸ ਤੋਂ ਬਾਅਦ ਪ੍ਰਸ਼ਨ, ਮੁੰਡੇ ਨੇ ਰਾਤ ਨੂੰ ਚੋਰੀ ਦੁੱਧ ਕਿਉਂ ਪੀਤਾ? ਇਸ ਦਾ ਉੱਤਰ ਹੈ ਜੀ, ਮੁੰਡੇ ਨੇ ਰਾਤ ਨੂੰ ਚੋਰੀ ਦੁੱਧ ਇਸ ਕਰਕੇ ਪੀਤਾ ਸੀ ਕਿਉਂਕਿ ਉਸ ਨੂੰ ਉਸਦੇ ਮਾਪੇ ਆਪ ਦੁੱਧ ਪੀਣ ਨਹੀਂ ਸੀ ਦਿੰਦੇ। ਅਸਲ ਵਿੱਚ ਉਹਨਾਂ ਵਿੱਚ ਆਪਣੇ ਬੱਚਿਆਂ ਨੂੰ ਦੁੱਧ ਪਿਲਾਉਣ ਦੀ ਸਮਰੱਥਾ ਹੀ ਨਹੀਂ ਸੀ, ਕਿਉਂਕਿ ਉਹ ਬਹੁਤ ਗਰੀਬ ਸਨ। ਪ੍ਰਸ਼ਨ ਹੈ ਜੀ, ਚੋਰੀ ਦੁੱਧ ਪੀਣ ਪਿੱਛੋਂ ਮੁੰਡੇ ਨੂੰ ਸਕੂਲ ਵਿੱਚ ਕੀ ਮਹਿਸੂਸ ਹੁੰਦਾ ਹੈ? ਇਸ ਦਾ ਉੱਤਰ ਹੈ ਜੀ, ਜਦੋਂ ਮੁੰਡਾ ਕਹਾਣੀ ਦਾ ਮੁੱਖ ਪਾਤਰ ਚੋਰੀ ਦੁੱਧ ਪੀ ਲੈਂਦਾ ਹੈ ਤਾਂ ਇਸ ਪਿੱਛੋਂ ਉਹ ਆਪਣੇ ਮਨ ਦੀ ਸ਼ਾਂਤੀ ਗੁਆ ਬੈਠਦਾ ਹੈ। ਉਸ ਦਾ ਮਨ ਪੜ੍ਹਾਈ ਵਿੱਚ ਬਿਲਕੁਲ ਨਹੀਂ ਲੱਗਦਾ, ਸਗੋਂ ਉਸ ਦੀਆਂ ਅੱਖਾਂ ਸਾਹਮਣੇ ਡਿੱਗਿਆ ਛਿੱਕਾ, ਮੂਧਾ ਪਿਆ ਛੰਨਾ, ਮਾਂ ਦੀ ਝੁੰਝਲਾਹਟ ਤੇ ਭੈਣਾਂ ਭਰਾਵਾਂ ਦੀ ਹੈਰਾਨੀ ਦਾ ਦ੍ਰਿਸ਼ ਘੁੰਮਣ ਫਿਰਨ ਲੱਗ ਜਾਂਦਾ ਹੈ। ਇਸ ਤਰ੍ਹਾਂ ਉਹ ਆਪਣੇ ਆਪ ਨੂੰ ਇੱਕ ਤਰ੍ਹਾਂ ਨਾਲ ਗੁਨਾਹਗਾਰ ਮਹਿਸੂਸ ਕਰਦਾ ਹੈ। ਪ੍ਰਸ਼ਨ, ਜਿਸ ਉਦੇਸ਼ ਨਾਲ ਮੁੰਡੇ ਨੇ ਚੋਰੀ ਦੁੱਧ ਪੀਤਾ ਸੀ, ਕੀ ਉਹ ਉਦੇਸ਼ ਪੂਰਾ ਹੋਇਆ? ਜੇ ਨਹੀਂ ਤਾਂ ਉਸ ਨੂੰ ਕੀ ਨੁਕਸਾਨ ਪਹੁੰਚਿਆ? ਇਸ ਦਾ ਉੱਤਰ ਹੈ ਜੀ, ਮੁੰਡੇ ਨੇ ਆਪਣੀ ਬੁੱਧੀ ਨੂੰ ਤੇਜ਼ ਕਰਨ ਲਈ ਤੇ ਬਹੁਤੀ ਪੜ੍ਹਾਈ ਕਰਨ ਲਈ ਚੋਰੀ ਦੁੱਧ ਪੀਤਾ ਸੀ, ਪਰ ਉਸ ਦਾ ਇਹ ਉਦੇਸ਼ ਪੂਰਾ ਨਾ ਹੋ ਸਕਿਆ। ਇਸ ਦੇ ਉਲਟ ਉਸ ਦੇ ਮਨ ਦੀ ਇਕਾਗਰਤਾ ਤੇ ਸ਼ਾਂਤੀ ਖਤਮ ਹੋ ਗਈ। ਉਸ ਦਾ ਮਨ ਪੜ੍ਹਾਈ ਵਿੱਚ ਨਾ ਲੱਗਿਆ, ਉਸ ਦੀ ਪੜ੍ਹਾਈ ਪਿੱਛੇ ਰਹਿ ਗਈ ਤੇ ਨਮਾਹੀ ਇਮਤਿਹਾਨਾਂ ਵਿੱਚ ਉਸ ਦੇ ਰਿਜ਼ਲਟ ਤੇ ਇਸ ਦਾ ਬਹੁਤ ਬੁਰਾ ਅਸਰ ਪਿਆ। ਸੋ ਇਸ ਪ੍ਰਕਾਰ ਜਿਸ ਉਦੇਸ਼ ਨਾਲ ਚੋਰੀ ਮੁੰਡੇ ਨੇ ਦੁੱਧ ਪੀਤਾ ਸੀ, ਉਹ ਉਦੇਸ਼ ਉਸ ਦਾ ਪੂਰਾ ਨਾ ਹੋ ਸਕਿਆ। ਪ੍ਰਸ਼ਨ, ਦੁੱਧ ਦੀਆਂ ਨਹਿਰਾਂ ਕਹਾਣੀ ਦੇ ਪਾਤਰ ਕਿਹੜੇ-ਕਿਹੜੇ ਹਨ? ਇਸ ਦਾ ਉੱਤਰ ਹੈ ਜੀ ਮਾਂ, ਮਾਸਟਰ, ਕੁੜੀ, ਦੀਪਕ, ਪ੍ਰਵੀਨ, ਰੀਤਾ, ਨਿੰਮੀ, ਬਾਪੂ ਤੇ ਕਾਕੂ। ਇਸ ਤੋਂ ਬਾਅਦ ਪ੍ਰਸ਼ਨ ਹੈ, ਕਲਾਸ ਵਿੱਚ ਮਾਸਟਰ ਜੀ ਨੇ ਦੁੱਧ ਬਾਰੇ ਕੀ ਦੱਸਿਆ ਸੀ? ਇਸ ਦਾ ਉੱਤਰ ਹੈ ਜੀ, ਕਲਾਸ ਵਿੱਚ ਮਾਸਟਰ ਜੀ ਨੇ ਦੁੱਧ ਬਾਰੇ ਦੱਸਿਆ ਕਿ ਦੁੱਧ ਇੱਕ ਸੰਪੂਰਨ ਜਿਹੜਾ ਹੈ ਭੋਜਨ ਹੈ, ਇਸ ਵਿੱਚ ਸਾਰੇ ਪੌਸ਼ਟਿਕ ਤੱਤ ਹੁੰਦੇ ਹਨ, ਇਸ ਕਰਕੇ ਸਭ ਤੋਂ ਵਧੀਆ ਖੁਰਾਕ ਹੈ, ਇਸ ਨਾਲ ਬੁੱਧੀ ਵੱਧਦੀ ਹੈ। ਪ੍ਰਸ਼ਨ, ਦੁੱਧ ਦੀਆਂ ਨਹਿਰਾਂ ਕਹਾਣੀ ਦਾ ਮੁੱਖ ਪਾਤਰ ਕੌਣ ਹੈ? ਇਸ ਕਹਾਣੀ ਦਾ ਮੁੱਖ ਪਾਤਰ ਗਰੀਬ ਘਰ ਦਾ ਇੱਕ ਮੁੰਡਾ ਹੈ। ਇਸ ਤੋਂ ਬਾਅਦ ਪ੍ਰਸ਼ਨ, ਮੁੰਡੇ ਦੀ ਦੁੱਧ ਪੀਣ ਦੀ ਇੱਛਾ ਕਿਉਂ ਵੱਧਦੀ ਗਈ? ਸਕੂਲ ਵਿੱਚ ਜਦੋਂ ਮਾਸਟਰ ਜੀ ਨੇ ਉਸ ਨੂੰ ਕਿਹਾ ਕਿ ਦੁੱਧ ਪੂਰਨ ਪੌਸ਼ਟਿਕ ਤੇ ਵਧੀਆ ਖੁਰਾਕ ਹੈ, ਇਹ ਸੁਣਦੇ ਹੀ ਉਸ ਦੀ ਦੁੱਧ ਪੀਣ ਦੀ ਇੱਛਾ ਵੱਧਦੀ ਗਈ। ਪ੍ਰਸ਼ਨ, ਇਸ ਕਹਾਣੀ ਦਾ ਮੁੱਖ ਪਾਤਰ ਗਰੀਬ ਘਰ ਨਾਲ ਸੰਬੰਧਿਤ ਹੋਣ ਕਰਕੇ ਕਿਸ ਨਿਆਮਤ ਤੋਂ ਵਾਂਝਾ ਹੈ, ਸੱਖਣਾ ਹੈ? ਇਸ ਦਾ ਉੱਤਰ ਹੈ ਜੀ, ਇਸ ਕਹਾਣੀ ਦਾ ਮੁੱਖ ਪਾਤਰ ਗਰੀਬ ਘਰ ਨਾਲ ਸੰਬੰਧਿਤ ਹੋਣ ਕਰਕੇ ਦੁੱਧ ਵਰਗੀ ਨਿਆਮਤ ਤੋਂ ਸੱਖਣਾ ਹੈ। ਇਸ ਤੋਂ ਬਾਅਦ ਪ੍ਰਸ਼ਨ, ਰਸਪਿੰਦਰ ਰਸ਼ਿਮ ਦੀਆਂ ਸਾਹਿਤਕ ਰਚਨਾਵਾਂ ਲਿਖੋ। ਤਾਂ ਕਹਾਣੀਕਾਰਾ ਦਾ ਪੂਰਾ ਨਾਮ ਰਸਪਿੰਦਰ ਰਸ਼ਿਮ ਹੈ। ਉਸਨੇ ਜਿਹੜੇ ਕਹਾਣੀ ਸੰਗ੍ਰਹਿ ਪੰਜਾਬੀ ਸਾਹਿਤ ਜਗਤ ਨੂੰ ਦਿੱਤੇ ਹਨ, ਉਹਨਾਂ ਵਿੱਚ ਅੰਜੀਰ ਦਾ ਰੁੱਖ, ਛਲੇਡਾ, ਉੱਧੜੀ ਹੋਈ ਗੁੱਡੀ। ਉਹਨਾਂ ਦਾ ਇੱਕ ਨਾਵਲ ਔਰਤ ਮਨਫੀ ਮਰਦ ਵੀ ਮਿਲਦਾ ਹੈ। ਦੁੱਧ ਦੀਆਂ ਨਹਿਰਾਂ ਕਹਾਣੀ ਦੀ ਸੰਪਾਦਕੀ ਟਿੱਪਣੀ ਵਿੱਚ ਕੀ ਕਿਹਾ ਗਿਆ ਹੈ? ਜਿਹੜੀ ਸਾਡੀ ਪਾਠ ਪੁਸਤਕ ਹੈ ਕਥਾ ਕਹਾਣੀ, ਉਸ ਦੀ ਸੰਪਾਦਕੀ ਟਿੱਪਣੀ ਵਿੱਚ ਇਸ ਕਹਾਣੀ ਬਾਰੇ ਲਿਖਿਆ ਗਿਆ ਹੈ ਕਿ ਪਾਠ ਪੁਸਤਕ ਵਿੱਚ ਬੱਚਿਆਂ ਬਾਰੇ ਤਿੰਨ ਕਹਾਣੀਆਂ ਹਨ, ਜਿਨ੍ਹਾਂ ਨੂੰ ਮਾਪਿਆਂ ਦਾ ਪਿਆਰ ਤਾਂ ਹਾਸਲ ਹੈ, ਪਰ ਉਹ ਆਰਥਿਕ ਨਾ ਬਰਾਬਰੀ ਕਾਰਨ ਜ਼ਿੰਦਗੀ ਦੀਆਂ ਨਿਆਮਤਾਂ ਤੋਂ ਵਾਂਝੇ ਹਨ। ਕਹਾਣੀ ਦੇ ਬੱਚੇ ਨੂੰ ਦੁੱਧ ਦਾ ਤਰਸੇਵਾਂ ਹੈ। ਉਸਦੇ ਸਕੂਲ ਵਿੱਚ ਬਹੁਤ ਸਾਰੇ ਬੱਚੇ ਇਸ ਤਰ੍ਹਾਂ ਦੇ ਹਨ ਜਿਨ੍ਹਾਂ ਨੂੰ ਇਹ ਨਿਆਮਤ ਇੰਨੀ ਜ਼ਿਆਦਾ ਪ੍ਰਾਪਤ ਹੈ ਕਿ ਉਹਨਾਂ ਨੂੰ ਦੁੱਧ ਸਵਾਦ ਨਹੀਂ ਲੱਗਦਾ, ਬੁਰਾ ਲੱਗਦਾ ਹੈ। ਉਹਨਾਂ ਵਿੱਚੋਂ ਇੱਕ ਦਾ ਕੁੱਤਾ ਵੀ ਦੁੱਧ ਨਹੀਂ ਪੀਂਦਾ, ਪਰ ਇੱਕ ਅਜਿਹਾ ਵੀ ਹੈ ਜਿਸ ਨੂੰ ਚੋਰੀ ਕਰਕੇ ਦੁੱਧ ਪੀਣਾ ਪੈਂਦਾ ਹੈ। ਇਹ ਭਾਰਤੀ ਸਮਾਜ ਵਿੱਚ ਆਰਥਿਕ ਨਾ ਬਰਾਬਰੀ ਦੀ ਇੱਕ ਦੁਖਦਾਈ ਉਦਾਹਰਣ ਕਹੀ ਜਾ ਸਕਦੀ ਹੈ। ਸੋ ਇਹ ਸੀ ਜੀ ਵੀਡੀਓ ਦੁੱਧ ਦੀਆਂ ਨਹਿਰਾਂ ਕਹਾਣੀ ਬਾਰੇ, ਇਸ ਦੇ ਪ੍ਰਸ਼ਨ ਉੱਤਰ ਵੀ ਦੇਖੇ। ਵੀਡੀਓ ਨੂੰ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ ਜੀ। ਚੈਨਲ PUNJABI Whiteboard ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੇ ਵੀਡੀਓ ਵੀ ਤੁਹਾਨੂੰ ਸਮੇਂ ਸਿਰ ਮਿਲਦੇ ਰਹਿਣ। ਇਸ ਚੈਨਲ ਤੇ ਤੁਹਾਨੂੰ ਹਰ ਬੋਰਡ ਨਾਲ ਸੰਬੰਧਿਤ, ਹਰ ਕਲਾਸ ਨਾਲ ਸੰਬੰਧਿਤ ਪੰਜਾਬੀ ਭਾਸ਼ਾ ਦੇ ਵੀਡੀਓ ਮਿਲਣਗੇ।
ਕੁਝ ਵੀਡੀਓ ਅਸੀਂ ਅਪਲੋਡ ਕਰ ਚੁੱਕੇ ਹਾਂ, ਬਾਕੀ ਦੇ ਵੀਡੀਓ ਤਿਆਰ ਹੋ ਰਹੇ ਹਨ, ਸੋ ਜੁੜੇ ਰਹੋ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਇੱਕ ਵਾਰ ਫੇਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
Well, that's all we have for you today. Thanks for watching. If you enjoyed this video, please like and share. Subscribe down below to my channel, Punjabi Whiteboard, so you can receive more content like this every week.